ਆਹ ਕਰੋ ਚੈੱਕ, ਲੱਗਦਾ ਜ਼ੋਰ ਟਰੈਕਟਰਾਂ ਦਾ। ਬੱਲੇ ਬੱਲੇ ਬੱਲੇ, ਬਹੁਤ ਜ਼ਿਆਦੀ ਗੱਲਬਾਤ ਐਂਡ ਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਅੱਜ ਚੱਲੇ ਆਂ ਸੁਰਸਿੰਘ। ਪਿਛਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਕਿ ਅੱਜ ਆ ਸੁਰਸਿੰਘ ਦੇ ਵਿੱਚ ਟਰਾਲੀ ਖਿੱਚ ਮੁਕਾਬਲਾ ਤੇ ਹਰਗੁਣ ਸਕੂਲੋਂ ਆ ਗਿਆ ਵਾ ਤੇ ਆਪਾਂ ਹੁਣ ਚੱਲੇ ਆਂ। ਕਿੱਥੇ ਚੱਲੇ ਪੁੱਤ? ਸੁਰਸਿੰਘ। ਸੁਰਸਿੰਘ ਅਸੀਂ ਚੱਲੇ ਆਂ ਟਰਾਲੀ ਖਿੱਚ ਮੁਕਾਬਲਾ ਵੇਖਣ। ਮੈਨੂੰ ਤੇ ਬਾਹਲਾ ਜ਼ਿਆਦਾ ਸ਼ੌਂਕ ਨਹੀਂ ਹੈਗਾ, ਪਰ ਹਰਗੁਣ ਨੂੰ ਬਹੁਤ ਜ਼ਿਆਦਾ ਸ਼ੌਂਕ ਆ, ਕਿਉਂਕਿ ਇਹ ਜਿਨ੍ਹਾਂ ਨੂੰ ਫੋਲੋ ਕਰਦਾ YouTube ਦੇ ਉੱਤੇ, ਉਹ ਬੰਦੇ ਵੀ ਉੱਥੇ ਆਏ ਆ। ਆਪਾਂ ਚਲੋ ਚੱਲਦੇ ਆਂ। ਆਪਾਂ ਪਹਿਲੋਂ ਆਪਣਾ ਪਲਾਨ ਬਣਾਇਆ ਸੀ ਆਪਾਂ ਗੱਡੀ ਤੇ ਜਾਣ ਦਾ, ਫਿਰ ਮੈਂ ਕਿਹਾ ਨਹੀਂ, ਟਰੈਕਟਰਾਂ ਦਾ ਮੁਕਾਬਲਾ ਤੇ ਕਿਉਂ ਨਾ ਆਪਾਂ ਵੀ ਆਪਣਾ ਟਰੈਕਟਰ ਹੀ ਲੈ ਕੇ ਚੱਲੀਏ। ਬਿਲਕੁਲ ਤਿਆਰੀ ਆਪਾਂ ਕਰ ਲਈ ਆ। ਹਰਗੁਣ ਨੇ ਟਰੈਕਟਰ ਕਰ ਲਿਆ ਸਟਾਰਟ ਤੇ ਬਿਲਕੁਲ ਆਪਾਂ ਬਿਲਕੁਲ ਰੈਡੀ ਹੋ ਗਏ ਆ। ਇੱਕ ਨਾ ਪੁੱਤ ਲਾਈਟਾਂ ਲੂਟਾਂ ਕਰਦੇ ਚਾਲੂ। ਲਓ ਜੀ, ਤਿਆਰੀ ਫੁੱਲ ਸਟਾਰਟ ਤੇ ਹਰਗੁਣ ਨੇ ਆਪਣੀ ਕਮਾਂਡ ਸੰਭਾਲ ਲਈ ਆ। ਲਓ ਜੀ, ਉਹਦਾ ਬਲੂਟੁੱਥ ਡਿਵਾਈਸ ਵੀ ਜਿਹੜਾ ਕਨੈਕਟਡ ਹੋ ਗਿਆ ਵਾ, ਬੂਹਾ ਖੋਲ ਦਈਏ। ਤੇ ਲਓ ਜੀ, ਰੱਬ ਦਾ ਨਾਂ ਤੇ ਚੱਲੀਏ ਜੀ, ਰੱਬ ਦਾ ਨਾਂ ਲੈ ਕੇ ਸੁਰਸਿੰਘ, ਸੁਰਸਿੰਘ, ਜਿੱਥੇ ਮੇਰੇ ਵੀਰਿਓ ਵੱਡੇ ਮੁਕਾਬਲੇ ਹੋ ਰਹੇ ਨੇ, ਮੇਰੇ ਵੀਰਿਓ ਵੱਡੇ ਮੁਕਾਬਲੇ। ਚਲੋ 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 ਜੀ, ਤੇ ਆਜੋ ਜੀ, ਮਿਲਦੇ ਆਂ ਸੁਰਸਿੰਘ ਪਿੰਡ ਦੇ ਵਿੱਚ। ਲਓ ਜੀ, ਹੁਣ ਆਪਾਂ ਜਾਣ ਡਏ ਆਂ ਟਾਈਮ ਸੁਰਸਿੰਘ ਨੂੰ। ਹਰਗੁਣ ਨੇ ਟਰੈਕਟਰ ਪੂਰਾ ਖਿੱਚਦਾ ਵਾ, ਕਿਉਂਕਿ ਅਸੀਂ ਅੱਧੇ ਹੋ ਗਏ ਲੇਟ। ਤੇ ਹਰਗੁਣ ਦੇ ਜਿਹੜੇ ਫੇਵਰੇਟ ਯੂਟਿਊਬਰ ਆ, ਉਹ ਵੀ ਉੱਥੇ ਆਏ ਆ। ਤੇ ਚਲੋ ਚੱਲਦੇ ਫਿਰ, ਜਾ ਕੇ ਵੇਖਦੇ ਆ ਉੱਥੇ ਕੀ ਰੌਣਕ ਬਣੀ ਹੋਣੀ ਤੇ ਕੀ ਨਹੀਂ। ਤੇ ਪੂਰਾ ਫੁੱਲ ਔਨ ਸਵਿੰਗ ਕੰਮ ਚੱਲਣ ਡਿਆ ਵਾ। ਹਰਗੁਣ ਐ ਟਾਈਮ ਫੁੱਲ ਹੀ ਜਾਂਦਾ ਫੁੱਲ। ਤੇ ਆਪਾਂ ਲਿਆਣ ਡੱਕਿਆ ਟਰੈਕਟਰ ਇੱਥੇ ਹਰਗੁਣ ਦੇ ਨਾਲ। ਹੋਰ ਹਰਗੁਣ ਦੇ ਜਿਹੜੇ ਜਿੰਨੇ ਵੀ ਸਾਰੇ ਹੈਗੇ ਆ, ਇੱਥੇ ਆਏ ਆ ਵੀਰ ਆਪਣੇ। ਤੇ ਚੱਲ ਹਰਗੁਣ, ਹੁਣ ਆਪਾਂ ਇੱਕ ਵਾਰੀ ਉਧਰੋਂ ਬੈਕ ਸਟੇਜ ਮਾਰੀਏ। ਗੁਰਸ਼ੇਰ ਹੋਣੀ ਵੀ ਆ ਗਏ ਸਾਰੇ ਆਪਣੇ। ਕਿੱਦਾਂ ਫਿਰ, ਠੀਕ ਠਾਕ ਜੇ? ਵਧੀਆ। ਤੋ ਆਪਣਾ ਸਿਸਟਮ ਪੂਰਾ ਸਟਾਰਟ। ਇੱਧਰ ਦੇਖੋ, ਮੇਲਾ ਹੀ ਪੂਰਾ ਭਰਿਆ ਵਾ ਤੇ ਪੂਰੀ ਬਹਿ ਜਾ ਬਹਿ ਜਾ ਹੋਈ ਆ। ਤੁਹਾਨੂੰ ਬਾਕੀ ਪੂਰੀਆਂ ਰੇਸਾਂ ਵੀ ਵਿਖਾਵਾਂਗੇ, ਪੂਰਾ ਸਾਰਾ ਕੁਝ ਵਿਖਾਵਾਂਗੇ। ਚਲੋ ਜੀ, ਆਪਾਂ ਹੁਣ ਚੱਲੀਏ ਅੱਗੇ ਤੇ ਤੁਹਾਨੂੰ ਆਪਣਾ ਲੈ ਕੇ ਚੱਲਦੇ ਆਂ। ਧੰਨਵਾਦ ਜੀ, ਧੰਨਵਾਦ ਜੀ। ਠੀਕ ਆ, ਤੇ ਆਪਾਂ ਤੁਹਾਨੂੰ ਪੂਰਾ ਇੱਥੋਂ ਟੂਰਨਾਮੈਂਟ ਪੂਰਾ ਵਿਖਾਵਾਂਗੇ। ਠੀਕ ਆ ਜੀ, ਧੰਨਵਾਦ ਜੀ, ਧੰਨਵਾਦ ਜੀ। ਤੇ ਆਜੋ, ਤੁਹਾਨੂੰ ਆਪਾਂ ਉਧਰ ਲੈ ਕੇ ਚੱਲਦੇ ਆਂ, ਸਹੀਜੇ ਸਹੀਜੇ ਪੂਰਾ ਟੂਰਨਾਮੈਂਟ ਵਿਖਾਉਣੇ। ਮੇਲਾ ਪੂਰਾ ਭਰ ਗਿਆ ਵਾ। ਬਾਕੀ ਅੰਦਰ ਕੀ ਸੀਨ ਬਣਦਾ ਵਾ, ਉਹ ਵੀ ਤੁਹਾਨੂੰ ਆਪਾਂ ਹੁਣੇ ਵਿਖਾਵਾਂਗੇ ਇੱਥੇ। ਤੇ ਐਂ ਦੀ ਇੱਕ ਵਾਰ ਆਪਾਂ ਟਰੈਕਟਰ ਘੁਮਾਉਣੇ ਆ ਤੇ ਤੁਹਾਨੂੰ ਸਾਰਾ ਇੱਥੋਂ ਸੀਨ ਵਿਖਾਉਣੇ ਪੂਰਾ ਹਾਈ ਲੈਵਲ ਤੇ। ਠੀਕ ਆ ਜੀ, ਆਪਣੇ ਵੀਰ ਸਾਰੇ, ਛੋਟੇ ਵੱਡੇ ਭਰਾ ਸਾਰੇ ਇੱਥੇ ਖਲੋਤੇ ਵੇਖਣ ਡਏ ਆਪਾਂ ਨੂੰ ਤੇ ਕਾਫੀ ਵੀਰ ਜਾਣਦੇ ਆ। ਠੀਕ ਆ, ਆਵੇ ਵੀਰ ਸਾਰੇ ਹੈਲੋ ਹਾਈ ਕਰਨ ਡਏ ਤੇ ਤੁਹਾਨੂੰ ਹੁਣ ਇੱਥੋਂ ਸੀਨ ਵਿਖਾਵਾਂਗੇ ਪੂਰਾ ਹਾਈ ਲੈਵਲ ਤੇ। ਪੂਰੀ ਜਿਹੜੀ ਗੱਲਬਾਤ ਇੱਥੋਂ ਐਂਡ ਹੋਈ ਪਈ ਆ, ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਆ, ਉੱਥੋਂ ਆਪਾਂ ਸਾਰਾ ਸੀਨ ਤੁਹਾਨੂੰ ਵਿਖਾਵਾਂਗੇ। ਆਵੇ ਆਪਣੇ ਜਿੰਨੇ ਵੀ ਵੀਰ ਆ, ਸਾਰੇ ਹੈਲੋ ਹਾਈ ਕਰਨ ਡਏ ਆ। ਵੇਖੋ ਸਾਰਾ ਸੀਨ ਮੇਲੇ ਦੇ ਉੱਤੇ, ਪੂਰੀ ਗਹਿਮਾ ਗਹਿਮ ਬਣੀ ਆ, ਐਂਡ ਹੋਇਆ ਪਿਆ ਵਾ ਸਾਰਾ। ਮੋਟਰਸਾਈਕਲ ਗਾਂਹ ਕਰਕੇ ਤੇ ਫਿਰ ਲਾਉਣੇ ਆਪਾਂ ਵੀ ਆਪਣਾ ਮੋਟਰਸਾਈਕਲ ਲਾਉਣੇ ਟਿਕਾਣੇ ਤੇ, ਫਿਰ ਚੱਲਦੇ ਅੰਦਰ। ਚਲੋ ਜੀ, ਕਰ ਪੁੱਤ ਗਾਂਹ ਟਰੈਕਟਰ ਮਾੜਾ ਜਿਹਾ।
ਇੱਥੋਂ ਐਂ ਐਂ ਘੁਮਾ ਦੇ, ਐਂ ਕਰਦੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਹੋਰ ਲੱਗ ਮਾੜਾ ਗਾਂਹ ਕਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਠੀਕ ਠਾਕ, ਵਧੀਆ। ਹੌਲੀ ਹੌਲੀ ਗਾਂਹ ਕਰ, ਕਰਦੇ ਜਾ, ਕਰਦੇ ਕਰਦੇ ਕਰਦੇ। ਹੁਣੇ ਤੁਰੇ ਆਏ ਬਸ ਜੀ। ਬੜਾ ਬੜਾ, ਚੱਲ ਬਸ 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 ਕਰ। ਆ ਗਏ ਜੀ, ਕਵਰ ਹੋਣੀ ਨਹੀਂ ਆਏ। ਅੱਛਾ, ਆ ਲਿਆ। ਇਹ ਆ ਜੀ ਜਗਰੂਪ, ਆਪਣਾ ਚਾਚੇ ਦਾ ਮੁੰਡਾ ਵੇ ਕਿੱਥੇ ਚੜਿਆ ਵਾ, ਤੈਨੂੰ ਲਾਗੇ ਬੰਨੇ ਥਾਂ ਨਹੀਂ ਲੱਭੀ। ਆ ਜਾਓ। ਤੇ ਮੇਲਾ ਜਿਹੜਾ ਨਾ ਬਹੁਤ ਜ਼ਿਆਦਾ ਭਰਿਆ ਵਾ। ਉਹ ਜਗਰੂਪ ਹੁਣੀ ਉੱਪਰ ਚੜ੍ਹ ਕੇ ਬਹਿ ਗਏ, ਟਰੈਕਟਰ ਆਪਾਂ ਇੱਥੇ ਲਾਤਾ ਵਾ, ਠੀਕ ਆ। ਤੇ ਜਗਰੂਪ ਨੂੰ ਆਪਾਂ ਚਾਬੀ ਫੜਾਤੀ, ਉਹ ਕਹਿੰਦਾ ਮੈਂ ਧਿਆਨ ਰੱਖੂੰ, ਕੋਈ ਚੱਕਰ ਨਹੀਂ। ਆਪਾਂ ਹੁਣ ਪਹੁੰਚ ਗਏ ਆ ਟੂਰਨਾਮੈਂਟ ਦੇ ਵਿੱਚ ਤੇ ਇੱਥੇ ਸਾਰੇ ਵੀਰ ਹੋਣਾਂ ਦਾ ਪ੍ਰਬੰਧ ਜਿਹੜਾ ਦੋਵਾਂ ਵੀਰਾਂ ਦਾ ਪੂਰਾ ਟੌਪ ਦਾ ਪ੍ਰਬੰਧ ਲੱਗਾ ਵਾ ਇੱਥੇ।
ਇੱਕ, ਤਿੰਨ। ਸਾਹਮਣੇ ਮੇਰੇ ਮਿੱਤਰੋ, ਸਾਡਾ ਢਿੱਲੋਂ ਬਾਈ ਹੋਣੀਂ, ਨੰਬਰਦਾਰ ਹੋਣੀਂ, 16 ਪਿੰਡ ਵਾਲੇ, ਇਹ ਸਾਰੀ ਟੀਮ ਤੁਹਾਡੀ ਯਾਰੀ ਆ। ਸਾਰੇ ਭਰਾਵਾਂ ਦਾ ਧੰਨਵਾਦ ਆ। ਫਿਰ ਦੇਖੋ ਆਹ ਮੁੰਡੇ ਨੂੰ ਕਹਿੰਦੇ ਜਗਰਾਜ ਸਿੰਘ ਕਾਹਲੋਂ ਕਹਿੰਦੇ ਆ, ਇਹਦਾ ਬਾਣ ਪਿੰਡ ਆ, ਗੁਰਦਾਸਪੁਰ ਜ਼ਿਲ੍ਹਾ, ਰਮਦਾਸ ਦੇ ਇਲਾਕੇ ਦਾ ਪ੍ਰਸਿੱਧ ਪਿੰਡ ਆ, ਪਰ ਖੇਡ ਦੇ ਮੈਦਾਨ ਦੇ ਵਿੱਚ ਅੱਜ ਧਰਤੀ ਸੁਰਸਿੰਘ ਦੀ ਆਓ ਜੱਗਿਆ, ਧਰਤੀ ਸੁਰਸਿੰਘ ਦੀ ਖੇਡ ਦੇ ਮੈਦਾਨਾਂ ਦੇ ਵਿੱਚ।
ਇੱਧਰ ਸਾਰੇ ਵੀਰ ਆਪਣੇ ਬੈਠੇ ਆ, ਸਾਰੇ ਬੈਠੇ ਆ।
ਪਰਿਵਾਰ ਦਾ ਮੇਰੇ ਵੀਰ ਇਸ ਵੇਲੇ ਆਓ ਜਗਰਾਜ, ਐਨ ਗੱਲਾਂ ਕਹਿੰਦੇ ਨਹੀਂ ਨਾ ਭੁੱਲ ਜਾਇਓ ਓਏ ਪੰਜਾਬੀਓ, ਪਰ ਖੇਡ ਦੇ ਮੈਦਾਨ ਦੇ ਵਿੱਚ ਜੱਗਿਆ ਮੁੰਡਾ ਜਗਰਾਜ ਕਾਹਲੋਂ ਆ।
ਆ ਜਗਰਾਜ ਕਾਹਲੋਂ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚੋਂ ਇਹ ਪਹਿਲਾ ਗੇੜਾ ਆ, ਹੁਣ ਗੱਲ ਟਿਕਾਣੇ ਲਾਊਗਾ, ਹੁਣ ਗੱਲ ਆਓ ਟਿਕਾਣੇ ਲਾਊਗਾ ਮੇਰੇ ਮਿੱਤਰੋ।
ਧੰਨਵਾਦ ਆ ਜੱਗਾ ਜੀ, ਸੰਤਰਾ ਗੋਲੀ ਦਾ ਸੇਵਨ ਕਰ ਲਓ। ਬਹੁਤ ਬਹੁਤ ਧੰਨਵਾਦ ਹੈ। ਪਰ ਦੂਜੀ
ਤੁਸੀਂ ਇੱਥੇ ਵੇਖੋ, ਇੱਕ ਰਾਊਂਡ ਲੱਗਣ ਤੋਂ ਬਾਅਦ ਨਾ ਸਾਰੇ ਵੀਰ ਇਸ ਤਰ੍ਹਾਂ ਹੱਲਾਂ ਵਾਹ ਦਿੰਦੇ ਆ ਪੂਰਾ ਜਿਹੜਾ ਇੱਕ ਰਾਊਂਡ ਨੂੰ, ਟਰੈਕ ਨੂੰ ਫਿਰ ਪੂਰਾ ਸੈੱਟ ਕਰ ਦਿੰਦੇ ਤੇ ਭੀੜ ਜਿਹੜੀ ਪੂਰੀ ਚਾਰ ਚੁਫੇਰੇ ਨਾ ਅੱਤ ਹੋਈ ਪਈ ਆ ਸਾਰੇ ਬੰਨੇ ਨਾ।
ਕਹਿੰਦੇ ਜੱਗਿਆ, ਆਹ ਟਰੈਕਟਰ ਦਾ ਜਿਗਰਾ ਨੋਟ ਕਰ ਓਏ, ਇਹ ਮੁੰਡਾ।
ਆਹ ਸਟਾਰਟਿੰਗ ਪੁਆਇੰਟ ਆ। ਆਹ ਵੇਖੋ ਅੱਤ ਹੁੰਦੀ, ਬਹੁਤਾ ਜ਼ਿਆਦਾ ਪ੍ਰੋਗਰਾਮ ਤਕੜੇ ਲੈਵਲ ਦਾ ਚੱਲਣ ਡਿਆ ਵਾ।
ਆਹ ਟਰੈਕਟਰ ਪਸੰਦ ਆ ਗਿਆ, ਕਹਿੰਦਾ ਆਹ ਟਾਇਰ ਪਾਉਣੇ ਆ, ਉੱਤੇ ਚੜ੍ਹ ਕੇ ਵੇਖਣਾ ਕਹਿੰਦਾ।
ਪ੍ਰਬੰਧ ਕਹਿੰਦੇ ਚੋਟੀ ਦੇ ਕਰਦੇ ਆ।
ਆਹ ਧੋਣੀ ਸਾਰੀ ਪੂਰੀ ਵਧੀਆ ਤਰੀਕੇ ਨਾਲ।
ਕੀਤਾ ਪਿਆ ਓਏ ਉਹ ਜੱਗਿਆ, ਦਿਲ ਖੁਸ਼ ਕੀਤਾ ਪਿਆ। ਉਧਰ ਕਹਿੰਦੇ ਰਾਣੇ ਹੁਣਾਂ ਦੀ ਪੂਰੀ ਮਿੱਤਰਬੰਦੀ।
ਆਹ ਵੀਰ ਜਿਹੜੇ ਆਪਣੇ ਸ਼ੇਰੇ ਹੋਣੀ ਆ, ਇਹ ਆਪਣੇ ਸੱਜਣ ਆ, ਭਰਾ ਵਾ, ਤੇ ਮਿਲਦੇ ਆ।
ਉਹ ਵੀ ਸਾਡੇ ਦਰਮਿਆਨ ਆ ਗਏ ਐ।
ਕੀ ਹਾਲ ਚਾਲ?
ਸਰਪੰਚ ਸਰਦਾਰ ਦਿਲਬਾਗ ਸਿੰਘ ਸਿੰਘ
ਹੋਰ ਠੀਕ ਠਾਕ? ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ? ਹੋਰ ਵੀਰੇ ਕੀ ਹਾਲ ਚਾਲ? ਇਹ ਭਾਜੀ ਵੀ ਆਪਣੇ ਯੂਟਿਊਬਰ ਆ, ਵਧੀਆ ਵੀਡੀਓ ਪਾਉਂਦੇ ਆ, ਤੇ ਮਿਲੋ ਇਹਨਾਂ ਨੂੰ।
ਦੀ ਰੌਣਕਾਂ ਲੱਗੀਆਂ ਹੋਈਆਂ ਐ ਸੁਰ ਸਿੰਘ ਦੀ ਧਰਤੀ ਦੇ ਉੱਪਰ।
ਤੇ ਹਰਗੁਣ ਨੂੰ ਆਪਾਂ ਮਿਲਾਤਾ ਵੀਰ ਦੇ ਨਾਲ।
ਐਂਡ ਹੋਇਆ ਪਿਆ ਪੂਰਾ ਮੈਂ ਕੰਮ ਚੀਕਾਂ ਮਾਰਦੀਆਂ ਚੀਕਾਂ ਮਾਰ। ਮੈਂ ਤੁਹਾਡੀ ਵੀਡੀਓ ਵੇਖਦਾ ਨਾ ਵਾ।
ਟਰੈਕਟਰ ਮੇਰੇ ਵੀਰੋ, ਟਾਇਰ ਕਹਿੰਦੇ
ਤੇ ਇਹ ਵੀਰ ਵੀ ਆਪਾਂ ਨੂੰ ਮਿਲੇ ਆ।
ਖਿੱਚ ਕੇ ਰਹੋ ਕੰਮ ਗੁਰੂਆ, ਐਂਡ ਕੰਮ ਪੂਰਾ ਮੈਂ ਨਾ।
ਕਾਲੇ ਅਫਗਾਨ ਵਾਲਾ ਵੇਖੀ ਹੋਵੇਗਾ।
ਗੁਣ ਵੀ ਆਪਣੇ ਨਾਲ ਪੂਰਾ ਜਿਹੜਾ ਵਾ ਇੰਜੋਏ ਕਰਨ ਦਿਆ ਵਾ ਇਸ ਟਾਈਮ ਮੇਲੇ ਨੂੰ। ਤੇ ਹਰਗੁਣ, ਤੈਨੂੰ ਕਿਵੇਂ ਦਾ ਲੱਗਣ ਦਿਆ ਵਾ? ਹੈਂ, ਕਿਵੇਂ ਦਾ ਲੱਗਣ ਦਿਆ?
ਬੜਾ ਵਧੀਆ।
ਆਉਣਾ ਸੀ।
ਨਿਸ਼ੂ ਦੇਸ਼ਵਾਲ ਦੇ ਭਰਾ ਨੇ, ਰੋਹਿਤ ਦੇਸ਼ਵਾਲ ਜਾਟ।
ਅੱਛਾ ਅੱਛਾ, ਰੋਹਿਤ ਦੇਸ਼ਵਾਲ ਨੇ ਉਹ ਆਇਆ ਨਹੀਂ ਆ? ਉਹ ਤਾਂ ਆਉਣਾ ਸੀ ਉਹਨੇ।
ਔਖਾ ਆਹੋ, ਪਹਿਲਾ ਗੇੜਾ ਸੀ ਉਹਦਾ।
ਅੱਛਾ, ਪਹਿਲਾ ਗੇੜਾ ਸੀ। ਠੀਕ ਹੈ ਠੀਕ ਹੈ। ਤੇ ਵਧੀਆ ਲੱਗਣ ਦਿਆ ਤੈਨੂੰ ਮੈਚ ਵੇਖ ਕੇ?
ਆਹੋ, ਉਹ ਤੇ
ਪੂਰਾ ਜਿੱਦਾਂ ਦਾ ਤੂੰ ਚਾਹੁੰਦਾ ਉਦਾਂ ਦਾ ਹੋ ਗਿਆ ਸੀਨ?
ਉਹ ਤਾਂ ਨਹੀਂ।
ਜੇ ਹਰਗੁਣ ਕਹਿੰਦਾ ਵੀ ਜਿਵੇਂ ਦਾ ਮੈਂ ਸੀਨ ਚਾਹੁੰਦਾ ਉਵੇਂ ਦਾ ਬਣ ਗਿਆ।
ਟਾਈਟੈਨਿਕ ਦੀ ਗੱਲ ਕਰਦੇ ਆ, ਸਮੁੰਦਰ ਦੇ ਵਿੱਚ ਕਹਿੰਦੇ ਬਈ ਇਹ ਜਹਾਜ਼ ਦਾ ਵਜ਼ਨ ਇੰਨਾ ਹੁੰਦਾ, ਫਿਰ ਵੀ ਕਿਵੇਂ ਤੈਰਦਾ? ਇਹ ਕਹਿੰਦੇ ਦਿਮਾਗ ਦੀਆਂ ਕਾਢਾਂ ਨੇ। ਤੇ ਮੁੰਡਾ NavySardar YouTube channel ਤੇ ਜਹਾਜ਼ਾਂ ਦੀਆਂ ਵੀਡੀਓ ਪਾਉਂਦਾ। ਕਿੰਨੀਆਂ ਕਿੰਨੀਆਂ ਸਮੁੰਦਰੀ ਬੇਲ ਮੱਸੀਆਂ ਦੇ ਟਾਕਰੇ, ਕਿੰਨੇ ਅਜੀਬ ਸਮੁੰਦਰ ਨੇ ਮੇਰੇ ਵੀਰੋ। ਇਹ ਗੱਲਾਂ ਬਹੁਤ ਡੂੰਘੀਆਂ ਬਣ ਜਾਂਦੀਆਂ ਨੇ। ਤੇ ਬਸ ਆਪਾਂ ਇਹੀ ਸੋਚਣ ਦੀ ਗੱਲ ਆ ਵੀ ਇੱਕ ਇੱਕ ਪਿੰਡ ਦੇ ਲੈਵਲ ਦਾ ਜਹਾਜ਼ ਬਣ ਜਾਂਦਾ।
ਟਰੈਕਟਰ ਆ।
ਕਦੇ ਜੱਗਾ ਜੀ ਇੱਕ ਤੁਸੀਂ ਕਾਂਡਲਾ ਤੇ ਦੇਖਿਆ ਹੀ ਆ, ਪਰ ਕਹਿੰਦੇ ਗੱਲਾਂ ਵੱਖਰੀਆਂ ਨੇ। ਆਓ ਆ ਗਿਆ ਜੀ ਸਾਹਮਣੇ ਕਾਰਤੂਸ ਨਾਰਲੀ ਵਾਲਿਆਂ ਦਾ। ਚੱਲੀਏ ਆਪਾਂ ਅਗਲਾ ਲਓ ਸਾਹਮਣੇ ਕਹਿੰਦੇ ਨਾਰਲੀ ਵਾਲਿਆਂ ਦਾ ਟਰੈਕਟਰ ਆ ਗਿਆ।
ਤੇ ਹਰਗੁਣ ਦੇ ਨਾਲ ਵੀਰ ਆਪਣਾ ਇਸ ਟਾਈਮ ਖਲੋਤੇ ਦੋਵੇਂ ਜਾਣੇ ਵੀਰ ਹੋਣੀ, ਰਣਜੋਤ ਵੀਰ ਕੋ। ਤੁਸੀਂ ਟਰੈਕਟਰ ਨੂੰ ਮਾਰੋ ਨਿਗਾਹ, ਕਿੱਡਾ ਤਗੜਾ ਵਾ, ਗੱਲਬਾਤ ਪੂਰੀ ਆ।
ਨਗਰ ਨਿਵਾਸੀ ਸੁਰ ਸਿੰਘ ਗ੍ਰਾਮ ਪੰਚਾਇਤ ਦਾ ਬਹੁਤ ਵੱਡਾ ਧੰਨਵਾਦ ਹੈ ਇਹਨਾਂ ਦੇ ਵੀਰ।
ਜਿੰਨਾ ਇੱਥੇ ਸਾਰਾ ਸੀਨ ਬਣਿਆ ਨਾ, ਬਹੁਤ ਜ਼ਿਆਦਾ ਹਾਈ ਐਂਡ ਸੀਨ ਇੱਥੇ ਬਣਿਆ ਵਾ, ਤੇ ਇੰਨੇ ਕੁ ਜ਼ਿਆਦੇ ਸਾਰੇ ਦਰਸ਼ਕ ਇੱਥੇ ਇਕੱਠੇ ਹੋਏ ਆ, ਤੁਸੀਂ ਮੇਰੇ ਪਿੱਛੇ ਵੇਖ ਹੀ ਸਕਦੇ ਜੇ। ਤੇ ਬਾਕੀ ਜਦੋਂ ਟਰੈਕਟਰ ਚੱਲਦਾ ਹੈ ਨਾ, ਜਦੋਂ ਆਪਣਾ ਗੇਮ ਸਟਾਰਟ ਹੁੰਦੀ ਆ, ਤੇ ਉਦੋਂ ਵੀ ਬਹੁਤ ਜ਼ਿਆਦਾ ਐਕਸਾਈਟਮੈਂਟ ਦਾ ਲੈਵਲ ਜਿਹੜਾ ਨੈਕਸਟ ਲੈਵਲ ਤੇ ਪਹੁੰਚ ਜਾਂਦਾ, ਨੈਕਸਟ ਲੈਵਲ ਤੇ। ਤੇ ਮੈਂ ਤੇ ਅਜੇ ਪਹੁੰਚਾ ਇੱਥੇ 2 ਵੱਜ ਗਏ, 2:30 ਵੱਜ ਗਏ ਆ, ਤੇ ਇਹ ਟੂਰਨਾਮੈਂਟ ਅਜੇ ਸ਼ਾਮ ਤੱਕ ਚੱਲਣ ਆ। ਵੀ ਆਹ ਵੀਰ ਸਾਰੇ ਆਪਣੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਇਹ ਹੱਥ ਹਿਲਾਉਂਦੇ ਆ ਸਾਰਿਆਂ ਨੂੰ, ਬਹੁਤ ਜ਼ਿਆਦਾ ਪਿਆਰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ?
ਚਾਹ ਵਾਲਾ ਵੀਰ ਗਰਾਊਂਡ ਦੇ ਵਿੱਚ ਚਾਹ ਲੈ ਕੇ ਆ ਜੇ ਵੀਰ, ਬੇਨਤੀ ਹੈ ਜੀ।
ਤੇ ਇੱਧਰ ਵੀ ਆਪਣੇ ਸਾਰੇ ਵੀਰ ਆ ਜਿਹੜੇ ਉਹ ਬੱਸ ਦੇ ਉੱਪਰ ਤੁਸੀਂ ਵੇਖੋ, ਤੇ ਆ ਆਪਣੇ ਵੀਰ ਸਾਰੇ ਕਹਿੰਦੇ NavySardar, NavySardar, ਸਾਰੇ ਭਰਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬੰਦੀ ਬਾਕਸਰ ਸਿਕਿਉਰਿਟੀ
ਇੱਧਰ ਆ ਜਿੰਨੇ ਵੀ ਸਾਰੇ ਵੀਰ ਆ ਨਾ, ਇਹ ਆਪਾਂ ਨੂੰ।
ਸਾਰੇ ਵੀਰ ਨੇ ਸਾਡੇ।
ਹਾਂਜੀ ਹਾਂਜੀ, ਕੀ ਹਾਲ ਜੀ?
ਹਾਂਜੀ ਹਾਂਜੀ, ਬਹੁਤ ਪਿਆਰ ਭਰਾਵੋ ਤੁਹਾਨੂੰ। ਇੱਧਰ ਸਾਰੇ ਆਪਣੇ ਆ ਗਏ ਆ ਭਰਾ। ਕੀ ਹਾਲ ਜੀ? ਕੀ ਹਾਲ? ਸਤਿ ਸ੍ਰੀ ਅਕਾਲ, ਠੀਕ ਠਾਕ ਜੀ? ਤੇ ਵੀ ਕਰਨ ਦਾ ਆਵੇ, ਹੈਲੋ ਸਾਰੇ ਕਰਨ ਦਾ ਇਹ ਸਾਰੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਵੀਰੇ? ਇਹ ਸਾਰੇ ਵੀਰ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਮੈਨੂੰ ਇੰਨੀ ਉਮੀਦ ਨਹੀਂ ਸੀ ਵੀ ਵੀਰਾਂ ਤੋਂ ਇੰਨਾ ਪਿਆਰ ਮਿਲੂਗਾ, ਪਰ ਬਹੁਤ ਜ਼ਿਆਦਾ ਸੋਹਣਾ ਵੀਰਾਂ ਨੇ ਪਿਆਰ ਦਿੱਤਾ ਵਾ ਤੇ ਇੰਨੀ ਖੁਸ਼ੀ ਵਾਲੀ ਗੱਲ ਆ, ਕਾਹਨੂੰ ਗੱਲ ਆ। ਤੇ ਇਹੋ ਹੀ ਇੱਕ ਪਿਆਰ ਹੁੰਦਾ, ਇਹੋ ਹੀ ਸਤਿਕਾਰ ਹੁੰਦਾ ਵਾ ਜਿਹੜਾ ਬੰਦੇ ਨੇ ਖੱਟਿਆ ਹੁੰਦਾ। ਸਾਰੇ ਨੇਵੀ ਸਰਦਾਰ ਨੇਵੀ ਸਰਦਾਰ ਕਰਨ ਦੇ। ਤੇ ਆਹ ਜਿਹੜਾ ਤੁਸੀਂ ਆਪਣਾ ਵੀਰ ਵੇਖਣ ਦਾ ਜੀ ਨਾ, ਇਹ ਆਪਣਾ ਵੀਰ ਆ ਮਝੈਲ ਟੀਵੀ ਤੋਂ ਪਰਮਜੀਤ। ਲਾਈਵ ਦੀ ਜਿਹੜੀ ਵੀ ਜਿੰਨੀ ਵੀ ਆਪਣੇ ਇਲਾਕੇ ਦੇ ਵਿੱਚ ਜਿਹੜੇ ਵੱਡੇ ਵੱਡੇ ਸ਼ੋਅ ਮੈਚ ਜੋ ਵੀ ਆ ਨਾ, ਇਹਨਾਂ ਵੀਰ ਕੋਲ ਹੀ ਰਿਸਪੌਂਸਿਬਿਲਟੀ ਹੁੰਦੀ ਆ। ਪਰਮਜੀਤ ਵੀਰ ਆ ਮਝੈਲ ਟੀਵੀ ਤੋਂ। ਤੇ ਆਹ ਵੀਰ ਵੀ ਆਪਣੇ ਆਏ ਆ, ਟਰੈਕਟਰ ਲੈ ਕੇ ਆਏ ਆ, ਅਰਜਨ 605 ਵੀ ਟਰੈਕਟਰ ਲੈ ਕੇ ਆਏ ਆ। ਬਹੁਤ ਆਪਣੇ ਪ੍ਰੇਮੀ ਸੱਜਣ ਨੇ, ਵੀਡੀਓ ਵੇਂਹਦੇ ਆਪਣੀਆਂ, ਤੇ ਇਹਨਾਂ ਦਾ ਬਹੁਤ ਬਹੁਤ thanks. ਤੇ ਨਾਲ ਜਿਹੜੇ ਆਹ ਵੀਰ ਖਲੋਤੇ ਆ, ਇਹ ਵੀ ਆਏ ਆ। ਤੇ ਆਹ ਵੇਖੋ, ਹਰਗੁਣ ਦਾ ਫੇਵਰੇਟ ਆ ਗਿਆ, ਲੱਕੀ ਗੋਲਡ ਸਮਿਥ ਵੀਰ ਆ ਗਿਆ ਵਾ।
ਤੇ ਟਰਬੋ ਡਾਊਨ
ਤੇ ਇਹ ਆਪਣਾ ਲੱਕੀ ਗੋਲਡ ਸਮਿਥ ਵੀਰੇ, ਤੁਸੀਂ ਟਰਬੋ ਵਾਲੀ ਤੁਸੀਂ ਵੀਡੀਓ ਲਾਈਕ ਕੀਤੀ ਸੀ ਨਾ, ਤੇ ਆਪਣਾ ਸਿੰਘ ਤੁਹਾਡਾ ਫੈਨ ਆ ਬਹੁਤ ਜ਼ਿਆਦਾ।
ਭਾਜੀ ਰਾਵਲਪਿੰਡੀ ਵਾਲੇ, ਰਾਵਲਪਿੰਡੀ ਵਾਲੇ ਪ੍ਰਤਾਪ ਇੰਡੀਆ ਤੋਂ ਰੱਬ ਦੀ ਸ਼ਾਨ ਰਾਵਲ
ਤੇ ਹਰਗੁਣ ਜਿਹੜਾ ਵਾ ਉਹ ਆਪਣੇ ਲੱਕੀ ਗੋਲਡ ਸਮਿਥ ਦੇ ਨਾਲ ਖਲੋ ਗਿਆ ਵਾ। ਸਵੇਰ ਦਾ ਇਹਦੇ ਕਰਕੇ ਹੀ ਆਇਆ ਸੀ ਵੀ ਮੈਂ ਲੱਕੀ ਗੋਲਡ ਸਮਿਥ ਦੇ ਨਾਲ ਜਾਣਾ, ਤੇ ਵੀਰ ਦੇ ਨਾਲ ਖਲੋ ਗਿਆ ਵਾ। ਤੇ ਹਰਗੁਣ ਜਿਹੜਾ ਨਾ ਉਹ ਇਹਨਾਂ ਦਾ ਬੜਾ ਫੈਨ ਆ ਤੇ ਕਹਿੰਦਾ ਮੈਂ ਮਿਲਣਾ ਸੀ ਵੀਰ ਨੂੰ। ਤੇ
ਸਾਹਮਣੇ ਮੇਰੇ ਵੀਰੋ, ਆ ਜਾਓ ਬੰਦੇ ਸਾਹਮਣੇ ਆ ਮੇਰੇ ਵੀਰੋ। ਈਗਲ ਪੰਜਾਬੀ ਕਹਿੰਦੇ ਇੱਲ ਲਈ ਮਸ਼ਹੂਰ ਆ। ਈਗਲ ਪੰਜਾਬੀ ਦੇ ਵਿੱਚ ਬਾਜ ਆ, ਇਹਦੇ ਵਿੱਚ ਗਿਰਕ ਆ, ਇਹਦੇ ਵਿੱਚ ਖਿੱਲਾਂ ਵੀ ਗੱਲ ਆਉਂਦੀ ਆ ਮੇਰੇ ਵੀਰੋ। ਤੇ ਨਾਲ ਕਹਿੰਦੇ ਮੁੰਡਾ ਲੱਕੀ ਗੋਲਡ ਸਮਿਥ ਵਾਲਿਆਂ ਦਾ ਟੀਜੇ ਟਰੈਕਟਰ ਚੱਲ ਰਿਹਾ। ਜੱਗਾ ਖੁੱਦ ਜੀ, ਈਗਲ ਟਰੈਕਟਰ ਚੱਲ ਰਿਹਾ।
ਆਓ ਚੱਲਦਾ ਮੇਰੇ ਆਓ ਬਚ ਕੇ ਤੋੜ ਤੇ ਲੱਕੀ ਆ ਨਿਕਲਣਾ ਪੈਣਾ।
ਲੱਕੀ ਦਾ ਟਰੈਕਟਰ ਆ, ਈਗਲ ਦਾ ਸਲੈਂਸਰ ਪਿਆ ਹਰਗੁਣ ਹਨਾ? ਕਿਹਦਾ ਸਲੈਂਸਰ ਹੈ? ਹਰਗੁਣ ਕਹਿੰਦਾ ਈਗਲ ਦਾ ਸਲੈਂਸਰ ਆ ਪਿਆ ਜੇ, ਜਿਹੜਾ ਹੁਣੇ ਸਲੈਂਸਰ ਉੱਡਿਆ ਸੀ ਨਾ, ਆ ਪਿਆ ਜੇ ਈਗਲ ਦਾ ਸਲੈਂਸਰ।
ਆ ਗਿਆ, ਆ ਗਿਆ ਵੀਰੇ, ਕੋਈ ਨਾ ਆ ਗਿਆ।
ਵੀਰ ਆਪਣਾ ਜਿਹੜਾ ਇਹ ਚੀਮੇ ਪਿੰਡ ਤੋਂ ਆਪਣੇ ਵਲੌਗ ਵੇਂਦਾ ਵਾ ਤੇ ਆਪਾਂ ਨੂੰ ਮਿਲਣਾ।
ਹੁਣ ਬੜੀ ਚਾਰ ਫੇਰੇ ਦੇ ਟੂਰਨਾਮੈਂਟ ਦੀ ਆ ਜੱਗਾ ਜੀ, 13 ਤਰੀਕ ਦਾ ਮੇਰਾ ਖਿਆਲ ਅੰਡਰ ਪ੍ਰੋਸੈਸਿੰਗ ਜਿਹੜਾ
ਕੀ ਹਾਲ ਛੋਟੇ ਵੀਰ, ਠੀਕ ਠਾਕ ਆ? ਹਾਂ ਚੱਲ ਵਧੀਆ। ਆ ਵੀਰ ਵੀ ਆਪਣੇ ਵਲੌਗ ਵੇਂਦਾ, ਸਪੈਸ਼ਲ ਮਿਲਣਾ ਆ ਆਪਾਂ।
2 3।
ਲਓ ਜੀ, ਅਗਲਾ ਟਰੈਕਟਰ ਕੱਢਤਾ ਸਟਾਰਟ ਆ।
ਜੱਗਾ ਜੀ ਮਾਂ
ਆ ਕਰੋ ਚੈੱਕ, ਲੱਗਦਾ ਜੋ ਟਰੈਕਟਰਾਂ ਦਾ। ਬੱਲੇ ਬੱਲੇ ਬੱਲੇ, ਬਹੁਤ ਜ਼ਿਆਦੀ ਗੱਲਬਾਤ ਐਂਡ ਆ ਵੇ ਸਪੀਡ ਟਰੈਕਟਰ ਦੀ।
ਅੱਜ ਪਤਾ ਨਹੀਂ ਕਿਹਦਾ ਕੱਪ ਦਾ ਸਰੀਰ ਹੈ।
ਬਹੁਤ ਜ਼ਿਆਦੀ ਗੱਲਬਾਤ ਆ, ਐਂਡ ਕਰਾਤੀ ਐਂਡ। ਬਹੁਤ ਜ਼ਿਆਦਾ ਜ਼ੋਰ ਲੱਗਦਾ ਟਰੈਕਟਰ ਦਾ, ਵੇਖ ਲੰਬ ਮਾਰਦਾ ਉੱਤੋਂ ਤੱਕ। ਜ਼ਿਆਦੀ ਗੱਲਬਾਤ ਹੈ, ਸਿਰਾ ਹੋਇਆ ਪਿਆ। ਵੇਖ ਕਾਲੇ ਬੱਦਲ ਬਣਾ ਤੇ ਨਾ, ਓਏ ਹੋਏ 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 ਓਏ ਹੋਏ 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 ਹੋਏ, ਓ ਹੋ ਹੋ, ਉਹ ਤੇਰਾ ਭਲਾ ਜਾ ਓਏ।
ਜੱਗਾ ਜੀ ਕਹਿੰਦਾ ਬੰਦਾ ਕੰਨ ਲੱਗੀ ਹੋਈ ਆ,
ਘੱਟੇ ਮਿੱਟੀ ਦਾ ਹੋ ਗਿਆ ਸਿਰਾ ਤੇ ਆਪਾਂ ਹੁਣ ਗਰਾਊਂਡ ਦੇ ਵਿੱਚੋਂ ਆ ਗਏ ਆ ਬਾਹਰ, ਕਿਉਂਕਿ ਉੱਥੇ ਹੁਣ ਥੋੜਾ ਨਾ ਟਾਈਮ ਬਹੁਤ ਜ਼ਿਆਦਾ ਲੱਗਣ ਡਿਆ ਸੀ, ਠੀਕ ਹੈ। ਤੇ ਹਰਗੁਣ ਵੀ ਆ ਕੇ ਆਪਣਾ ਸੀਟ ਤੇ ਬਹਿ ਗਿਆ, ਉਹ ਕਹਿੰਦਾ ਵੀ ਮੈਂ ਥੱਕ ਗਿਆ ਹਾਂ। ਤੇ ਆਪਣੇ ਸਾਰੇ ਜਗਰੂਪ ਹੋਣੀ ਆਵੇ ਇੱਥੇ ਬੈਠੇ ਆ। ਇੱਧਰ ਆਪਣੇ ਵੀਰ ਆ ਵੀ, ਆਪਣੇ ਵੀਰ ਗੁਰਜੰਟ ਹੋਣੀ ਆ ਸੁਰ ਸਿੰਘ ਤੋਂ, ਸਾਰੇ ਆਪਣੇ ਪ੍ਰੇਮੀ ਸੱਜਣ ਆ। ਹੁਣ ਜਿਹੜਾ ਆਪਾਂ ਮੇਲਾ ਵਾ, ਆਪਾਂ ਬਹਿ ਕੇ ਇੰਜੋਏ ਕਰਾਂਗੇ, ਕਿਉਂਕਿ ਆਪਾਂ ਫਿਰ ਤੁਰ ਕੇ ਵੇਖ ਲਿਆ ਵਾ। ਹਾਂਜੀ, ਠੀਕ ਹੈ ਜੀ। ਤੇ ਆਪਣੇ ਵੀਰ ਆ ਨਾ, ਉਹ ਸਾਰੇ ਆਵਾਜ਼ਾਂ ਮਾਰਦੇ ਮਿਲਣ ਨੂੰ, ਸਾਰੇ ਜਾਣੇ ਵੀਰ ਕਹਿੰਦੇ ਆ। ਤੇ ਆਹ ਵੇ, ਆਹ ਵੇਖੋ, ਸਾਰੇ ਜਾਣੇ ਵੀਰ ਆਪਣੇ ਇੱਥੋਂ ਹੈਲੋ ਹਾਈ ਕਰਨ ਦੇ ਆ, ਬਹੁਤ ਜ਼ਿਆਦਾ ਪਿਆਰ ਮਿਲਦਾ ਆ। ਹੁਣ ਜਿੰਨੇ ਵੀ ਟਰੈਕਟਰ ਆਉਂਦੇ ਆ ਨਾ, ਸਾਰੇ ਟੌਪ ਟੌਪ ਦੇ ਹੀ ਆ, ਬਹੁਤ ਜ਼ਿਆਦਾ ਵਧੀਆ ਵੱਡੇ ਲੈਵਲ ਦੇ। ਪਹਿਲਾ ਰਾਊਂਡ ਜਿੱਦਾਂ ਤੁਹਾਨੂੰ ਦੱਸਿਆ ਹੀ ਆ ਵੀ ਟਰੈਕਟਰਾਂ ਦੀ ਬਾਂ ਬੋਲ ਜਾਂਦੀ ਆ, ਕਿਉਂਕਿ ਪਹਿਲੇ ਰਾਊਂਡ ਦੇ ਵਿੱਚ ਨਾ ਥਾਂ ਬਹੁਤ ਜ਼ਿਆਦਾ ਪੋਲਾ ਕੀਤਾ ਹੁੰਦਾ। ਆਵਾਜ਼ ਤੇ ਟਰੈਕਟਰ ਦੀ ਐਂ ਆਉਂਦੀ ਨਾ, ਟੈਂਕ ਚੱਲਦਾ ਹੁੰਦਾ ਟੈਂਕ। ਹੁਣ ਜਿਉਂ-ਜਿਉਂ ਸ਼ਾਮ ਹੁੰਦੀ ਜਾਂਦੀ ਹੈ ਨਾ, ਤੇ ਹੁਣ ਟਰੈਕਟਰਾਂ ਦੀ ਲੰਬ ਵੀ ਦਿਸਣ ਲੱਗ ਪੈਣੀ ਤੁਹਾਨੂੰ ਸਲੈਂਸਰਾਂ ਵਿੱਚ ਦੀ, ਜਿਹੜੀ ਕਿ ਬਹੁਤੀ ਗੱਲਬਾਤ ਲੱਗਦੀ ਆ। ਸੈਕੰਡ ਰਾਊਂਡ ਦੇ ਵਿੱਚ ਇਹਨੇ ਗੇਅਰ ਚੇਂਜ ਕਰਨਾ ਵਾ ਤੇ ਉਦੋਂ ਵੇਖਿਓ, ਤੇ ਸਲੈਂਸਰ ਦੇ ਵਿੱਚ ਦੀ ਅੱਗ ਵੇਖੋ ਤੁਸੀਂ। ਓ ਹੋ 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 ਹੋ, ਓ ਹੋ ਹੋ, ਮੋੜ ਤੇ ਆ ਕੇ ਪੰਗਾ ਪੈ ਗਿਆ ਉਹਦੇ, ਖੁੱਲ ਗਈ ਪੈਪ ਪੂਪ ਜੀ, ਖੁੱਲ ਗਈ ਆ ਉਹ। ਐਂਡ ਹੀ ਕਰਾਤੀ ਇਹਨੇ ਕਿ ਐਂਡ ਹੀ ਕਰਾਤੀ ਆ। ਟਰੈਕਟਰ ਹੁਣ ਨਾ ਪੂਰੀ ਅੱਗ ਕੱਢਣ ਲੱਗ ਪਿਆ ਜੇ। ਹੁਣ ਦੂਜੇ ਗੇੜ ਦੇ ਵਿੱਚ ਇਹਨੇ ਧੱਕ ਪਾਉਣੀ ਆ। ਆ ਹੁਣ ਦੂਜਾ ਗੇੜਾ ਸਟਾਰਟ ਹੋ ਗਿਆ। ਦੂਜੇ ਗੇੜੇ ਦੇ ਵਿੱਚ ਬੁੜਕੜੀਆਂ ਮਾਰਦਾ ਟਰੈਕਟਰ ਬਹੁਤ ਬੁਰੀ ਤਰ੍ਹਾਂ। ਆਹ ਵੇਖੋ ਹੁਣ, ਕਿਉਂਕਿ ਦੂਜੇ ਗੇੜੇ ਦੇ ਵਿੱਚ ਨਾ ਇਹ ਕੀ ਕਰਦੇ ਆ ਵੀ ਉਹਦਾ ਗੇਅਰ ਬਦਲ ਦਿੰਦੇ ਆ ਤੇ ਟਰੈਕਟਰ ਫਿਰ ਇਦਾਂ ਨੱਚਦਾ ਹੀ ਆਉਂਦਾ, ਨੱਚਦਾ ਹੀ ਇਦਾਂ ਆਉਂਦਾ, ਨੱਚਦਾ ਹੀ। ਆਹ ਵੇਖੋ ਤੁਸੀਂ, ਬਹੁਤ ਜ਼ਿਆਦਾ ਵੱਡੀ ਗੱਲਬਾਤ ਆ। ਓਏ ਹੋਏ ਓਏ ਹੋਏ ਓਏ ਹੋਏ, ਸਪੀਡ ਫੜ ਗਿਆ ਟਰੈਕਟਰ ਹੁਣ। 1 ਮਿੰਟ ਤੇ 40 ਸਕਿੰਟ ਹੋਏ ਆ। ਇਹ ਟਰੈਕਟਰ ਮੇਰੇ ਹਿਸਾਬ ਨਾਲ ਬਹੁਤ ਵਧੀਆ ਪਰਫਾਰਮ ਕਰਨ ਡਿਆ, ਬਹੁਤ ਸੋਹਣੀ ਪਰਫਾਰਮੈਂਸ ਦਿੱਤੀ ਟਰੈਕਟਰ ਨੇ। ਤੇ ਸਪੀਡ ਤੁਸੀਂ ਚੈੱਕ ਕਰੋ ਤੇ ਲੋਕਾਂ ਦੀਆਂ ਲਾਟਾਂ ਤੇ ਟਰੈਕਟਰ ਦੀ ਲਾਟ ਵੇਖੋ ਤੁਸੀਂ। ਬੱਲੇ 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 ਬੱਲੇ, ਵਾਹ ਵਾਹ ਤੇਰੇ, ਵਾਹ ਤੇਰੇ। ਤੇ ਲੋਕਾਂ ਦਾ ਤੁਸੀਂ ਰੌਲਾ ਵੇਖੋ ਤੁਸੀਂ।
ਲੋਕ ਖੁਸ਼ ਹੋ ਗਏ ਆ। ਤੇ ਇਹਦਾ ਟਾਈਮ ਆਇਆ ਜੇ 1 ਮਿੰਟ ਤੇ 56 ਸੈਕਿੰਡ ਦੇ ਵਿੱਚ ਆਇਆ, 1 ਮਿੰਟ ਤੇ 56 ਸੈਕਿੰਡ ਫਾਈਨਲ ਲਾ ਕੇ ਗਿਆ ਏ। ਤੇ ਲੋਕ ਖੁਸ਼ ਹੋ ਗਏ ਪੂਰੇ, ਪੂਰਾ ਰੌਲਾ ਰੱਪਾ ਪੂਰਾ ਫੁੱਲ ਪੈ ਗਿਆ। ਉਹ ਮਿੱਤਰੋ, ਜਿੱਦਾਂ ਤੁਸੀਂ ਵੇਖਣੀ ਦਾ ਜੇ ਸ਼ਾਮਾਂ ਹੁਣ ਪੈ ਗਈਆਂ ਵਾ ਤੇ ਟਰੈਕਟਰ ਤੇ ਕੋਈ ਬਹੁਤ ਵਧੀਆ ਪਰਫਾਰਮ ਕਰਨ ਦਾ, ਕਈ ਢਿੱਲੇ ਰਹਿੰਦੇ ਆ।
ਗਰਮ ਗਰਮ ਕੌਫੀ ਵੀ ਆ ਗਈ ਹੈ।
ਤੇ ਬਾਕੀ ਕੈਮਰਾਮੈਨ ਜਿਹੜਾ ਵੀਰ ਆਪਣਾ ਗੁਰਸਾਹਿਬ ਆ ਸੁਰ ਸਿੰਘ ਤੋਂ, ਇਹ ਵੀ ਆਪਣਾ ਬਹੁਤ ਸੱਜਣ ਆ, ਬਹੁਤ ਵਧੀਆ ਸਵੇਰ ਤੋਂ ਡਿਊਟੀ ਨਿਭਾ ਰਹੇ ਆ।
ਤੇ ਸੰਗਤ ਵਿੱਚ ਉਤਸ਼ਾਹ ਵੀ ਬੜਾ, ਪਿਆਰ ਵੀ ਬੜਾ, ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਆਨੰਦ ਮਾਣ ਰਹੇ ਹੈ।
ਤੇ ਬਾਕੀ ਇਹਨਾਂ ਦਾ ਚੈਨਲ ਹੈ ਮਝੈਲ ਟੀਵੀ, ਇਹ ਵੀ ਤੁਸੀਂ ਲਾਈਵ ਜਿਹੜਾ ਤੁਸੀਂ ਵੇਖਣ ਦੇ ਜੇ ਟੈਲੀਕਾਸਟ ਆਉਂਦਾ ਮਝੈਲ ਟੀਵੀ ਤੇ ਆਉਂਦਾ ਵਾ।
ਦੂਸਰਾ ਟਰੈਕਟਰ ਟਰਾਲੀ ਖਿੱਚ ਮੁਕਾਬਲਾ ਹੈ, ਦੂਸਰਾ trolley khich mukabla ਸੁਰ ਸਿੰਘ ਦੀ ਧਰਤੀ।
ਤੇ ਵੀਰ ਉਹਦਾ ਕੈਮਰਾ ਆਪਰੇਟਰ ਹੈ, ਦੂਸਰੇ ਵੀਰ ਨੂੰ ਤੁਹਾਨੂੰ ਮਿਲਾ ਹੀ ਦਿੱਤਾ ਬ੍ਰਹਮਜੀਤ ਨੂੰ। ਤੇ ਇਹ ਵਾ ਵੀਰ ਆਪਣਾ ਗੁਰਸਾਹਿਬ, ਤੇ ਇਹ ਵੀ ਸੁਰ ਸਿੰਘ ਤੋਂ ਹੀ ਆ ਤੇ ਇਹਨਾਂ ਦਾ ਚੈਨਲ ਵੀ ਸੁਰ ਸਿੰਘ ਦਾ ਹੀ ਆ। ਆਹ ਵਾਲੇ ਵੀਰ ਆ, ਇਹ ਵੀ ਆਪਣੀਆਂ ਵੀਡੀਓ ਵੇਖਦੇ ਆ, ਇਹਨਾਂ ਨੂੰ ਬਹੁਤ ਸਾਰਾ ਪਿਆਰ, ਮਾਣ, ਸਤਿਕਾਰ। ਤੇ ਇਹ ਆਪਣੇ ਵੀਰ ਅੱਜ ਬਾਉਂਸਰਾਂ ਦੀ ਡਿਊਟੀ ਵੀ ਨਿਭਾ ਰਹੇ ਆ ਤੇ ਇਹਨਾਂ ਦਾ ਵੀ ਬਹੁਤ ਅੱਜ ਜ਼ੋਰ ਲੱਗਾ ਵਾ ਤੇ thanks ਇਹਨਾਂ ਵੀਰਾਂ ਦਾ ਵੀ। ਆ ਵੀਰ ਜਿਹੜੇ ਆਪਣੇ, ਇਹ ਵੀ ਆਪਣੀਆਂ ਵੀਡੀਓ ਵੇਖਦੇ ਆ, ਬਹੁਤ ਸਾਰਾ ਮਾਣ ਪਿਆਰ ਦਿੰਦੇ ਆ। ਤੇ ਇੱਕ ਵਾਰ ਫਿਰ ਹੋ ਜੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਵੀਰ ਜਿਹੜੇ ਆ, ਇਹ ਆਪਣੀਆਂ ਵੀਡੀਓ ਵੇਖਦੇ ਆ, ਬਹੁਤ ਸਾਰਾ ਪਿਆਰ। ਹੋਰ ਵੀਰ ਕੀ ਹਾਲ ਚਾਲ? ਠੀਕ ਠਾਕ, ਵਧੀਆ। ਤੇ ਇੱਧਰ ਜਿਹੜੇ ਆ ਨਾ, ਇੱਧਰ ਵੀ ਆਪ ਤੁਹਾਨੂੰ ਵਿਖਾਉਂਦੇ ਜਾ ਕੇ, ਜੈਦੀਪ ਦੇ ਨਾਲ ਆਏ ਆ। ਆ ਆਪਣਾ ਭਰਾ ਜੈਦੀਪ ਤੇ ਇਹਦੇ ਨਾਲ ਸਾਰੇ ਵੀਰ ਆਏ ਆ ਤੇ ਇਹ ਵੀ ਆਪਣੇ ਭਰਾ ਵਾ, ਸਾਰੇ ਵੀਡੀਓ ਵੇਖਦੇ, ਬੜਾ ਪਿਆਰ ਦਿੰਦੇ ਆ। ਤੇ ਜੈਦੀਪ, ਠੀਕ ਹੈ ਜੀ। ਤੇ ਹਰਗੁਣ, ਹਰਗੁਣ ਘਰ ਨੂੰ ਚੱਲੀਏ ਪੁੱਤ ਆਪਾਂ, ਕੀ ਗੱਲ ਜਾਣਾ ਨਹੀਂ ਆ? ਹੈਂ ਜੀ ਲੱਗ ਗਿਆ ਵਾ? ਤੇ ਅਗਲੀ ਵਾਰੀ ਫਿਰ ਆਪਾਂ ਵੀ ਲੈ ਆਈਏ ਮੋਡੀਫਾਈ ਕਰਾ ਕੇ। ਜਿਹੜਾ ਵਾ ਉਹ ਬਹੁਤ ਜ਼ਿਆਦਾ ਸ਼ੌਂਕ ਆ ਤੇ ਵੇਖ ਲਓ ਅਜੇ ਤੱਕ ਡਟਿਆ ਪੂਰਾ ਉਹ ਉੱਪਰ। ਤੇ ਹੁਣ ਇਹਨੂੰ ਕਹਿੰਦੇ ਆ ਵੀ ਚੱਲਦੇ ਜੇ ਤੇ ਉੱਤਰ ਕੇ ਤੇ ਫਿਰ ਚੱਲਣਾ ਘਰ ਨੂੰ, ਨਹੀਂ ਤੇ ਫਿਰ ਅਜੇ ਵੇਖਣਾ ਪਊ ਥੋੜਾ। ਲਓ ਜੀ, ਮੇਲਾ ਆਪਾਂ ਹੁਣ ਵੇਖ ਲਿਆ ਵਾ ਤੇ ਆਪਾਂ ਹੁਣ ਚੱਲੇ ਆ ਘਰ ਨੂੰ। ਹਰਗੁਣ ਨੂੰ ਮੈਂ ਮਸਾਂ ਹੀ ਮਨਾਇਆ ਵਾ, ਮੈਂ ਕਿਹਾ ਵੀ ਮਿੱਤਰਾ ਆਪਾਂ ਮੇਲੇ ਦਾ ਹੋਰ ਜ਼ਿਆਦਾ ਕੀ ਵੇਖਣਾ ਵਾ, ਤੇ ਅਜੇ ਤੇ ਮੇਲਾ ਪੂਰਾ ਚੱਲਣ ਦਿਆ, ਇੱਥੇ ਪੈਣੀ ਅੱਧੀ ਰਾਤ ਤੇ ਆਪਾਂ ਚੱਲੀਏ ਘਰ ਨੂੰ। ਤੇ ਕਹਿੰਦਾ ਚਲੋ ਜੀ, ਤੇ ਆਜੋ ਜੀ ਚੱਲੀਏ ਹੁਣ ਘਰ ਨੂੰ। ਲਓ ਵੀ ਮਿੱਤਰੋ, ਆਪਾਂ ਹੁਣ ਆਣ ਪਹੁੰਚੇ ਆ ਘਰੇ। ਅੱਜ ਵਾਲਾ ਜਿਹੜਾ ਟੂਰਨਾਮੈਂਟ ਸੀ ਬਹੁਤ ਜ਼ਿਆਦਾ ਤਕੜਾ ਸੀ, ਅਜੇ ਤੇ ਉਹ ਹੋਰ ਕਾਫੀ ਦੇਰ ਤੱਕ ਚੱਲਣਾ ਸੀ, ਪਰ ਆਪਾਂ ਉੱਥੋਂ ਸੋਚਿਆ ਵੀ ਟਾਈਮ ਨਾਲ ਚੱਲੀਏ ਤੇ ਘਰੇ ਪਹੁੰਚੀਏ, ਕਿਉਂਕਿ ਕਵੇਲਾ ਆਪਾਂ ਨੂੰ ਹੋ ਗਿਆ ਬਹੁਤ ਜ਼ਿਆਦਾ ਤੇ ਆਪਾਂ ਆਣ ਪਹੁੰਚੇ ਹਾਂ ਘਰੇ। ਅੱਜ ਦਾ ਵਲੌਗ ਤੁਹਾਨੂੰ ਆਪਣਾ ਕਿਵੇਂ ਦਾ ਲੱਗਾ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਣਾ, ਤੇ ਤੁਸੀਂ ਇਹ ਖੇਡ ਮੇਲੇ ਪਹਿਲਾਂ ਵੇਖਿਆ ਕਿ ਨਹੀਂ ਇਹ ਵੀ ਜ਼ਰੂਰ ਦੱਸਣਾ।